ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਮੈਂ ਲੰਚ 'ਚ ਬਣਾਇਆ ਸੀ simple ਥਾਲੀ, ਜਿਸ 'ਚ ਦਹੀਂ ਦਾ ਰਾਇਤਾ, ਗੋਭੀ ਦੀ ਭੁਰਜੀ ਪਲੱਸ ਮਟਰ ਪਾ ਕੇ ਨਾਲ ਸੈਲਡ। ਗੋਭੀ ਦੀ ਭੁਰਜੀ ਬਹੁਤ ਟੇਸਟੀ ਬਣਦੀ, ਜਿਸ ਤਰ੍ਹਾਂ ਪਨੀਰ ਦੀ ਭੁਰਜੀ ਬਣਦੀ ਉਸ ਤਰ੍ਹਾਂ ਹੀ ਗੋਭੀ ਦੀ ਵੀ ਭੁਰਜੀ ਬਣਦੀ ਹੈ। ਬਹੁਤ ਟੇਸਟੀ ਲੱਗਦੀ ਹੈ ਖਾਣੇ 'ਚ। ਗੋਭੀ ਦੀ ਭੁਰਜੀ ਨੂੰ ਕੌਣ ਕੌਣ ਬਣਾਉਂਦਾ ਹੈ, ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। ਮੈਂ ਤਾਂ ਬਣਾਉਂਦੀ ਹਾਂ। ਉਹਦੇ ਲਈ ਸਭ ਤੋਂ ਪਹਿਲੇ ਮੈਂ ਕਿੱਲੋ ਸਾਫ਼ ਸੁਥਰੀ ਗੋਭੀ ਲੈ ਲਵਾਂਗੀ। ਗੋਭੀ ਦੇ ਜਿਹੜੇ ਟੰਡਲ ਹੁੰਦੇ ਉਹਨੂੰ ਸਾਈਡ ਤੋਂ ਉਤਾਰ ਦਾਂਗੇ। ਟੰਡਲ ਅਸੀਂ ਯੂਜ਼ ਨਹੀਂ ਕਰਾਂਗੇ, ਸਿਰਫ ਗੋਭੀ ਦਾ ਫੁੱਲ ਯੂਜ਼ ਕਰਾਂਗੇ। ਗੋਭੀ ਨੂੰ ਹੀ ਬਾਰੀਕ ਬਾਰੀਕ ਕੱਟ ਲਵਾਂਗੇ। ਜਿੰਨਾ ਬਾਰੀਕ ਹੋ ਸਕਦਾ ਤੁਸੀਂ ਉਨੀ ਹੀ ਬਾਰੀਕ ਗੋਭੀ ਨੂੰ ਕੱਟੋ। ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ, ਖਾਣੇ 'ਚ ਬਹੁਤ ਸਵਾਦ ਲੱਗਦੀ। ਸਾਡੀ ਗੋਭੀ ਤੁਸੀਂ ਵੇਖ ਸਕਦੇ ਹੋ, ਮੈਂ ਕੱਟ ਲਈ ਸੀ। ਹਾਲੇ ਮੇਰੀ ਗੋਭੀ ਥੋੜ੍ਹੀ ਮੋਟੀ ਸੀ। ਤੁਸੀਂ ਜਿੰਨਾ ਹੋ ਸਕਦਾ ਉਨੀ ਹੀ ਬਾਰੀਕ ਕੱਟੋ, ਬਹੁਤ ਵਧੀਆ ਸਬਜ਼ੀ ਬਣੇਗੀ, ਪਨੀਰ ਨੂੰ ਵੀ ਫੇਲ ਕਰ ਦੇਗੀ। ਫਿਰ ਗੋਭੀ ਨੂੰ ਹੀ ਖੁੱਲ੍ਹੇ ਪਾਣੀ ਦੋ ਤਿੰਨ ਵਾਰ 'ਚ ਧੋਵਾਂਗੇ। ਨਾਲ ਹੀ ਮੈਂ ਥੋੜ੍ਹਾ ਪਾਣੀ ਗਰਮ ਹੋਣ ਲਈ ਰੱਖ ਦਿੱਤਾ ਸੀ। ਫਿਰ ਗੋਭੀ ਨੂੰ ਗਰਮ ਪਾਣੀ 'ਚ ਧੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਗੋਭੀ ਵਿੱਚ ਲੱਗਾ ਹੁੰਦਾ ਕੀੜਾ, ਗਰਮ ਪਾਣੀ ਧੋਣਾ ਕੀੜਾ ਨਿਕਲ ਜਾਂਦਾ। ਫਿਰ ਗੋਭੀ ਨੂੰ ਛੰਨੀ 'ਚ ਪਾ ਕੇ ਰੱਖ ਦਿਆਂਗੇ ਤਾਂ ਕਿ ਇਹਦਾ ਸਾਰਾ ਪਾਣੀ ਨਿਕਲ ਜਾਏ। ਹੁਣ ਇੱਕ ਵੱਡੇ ਸਾਈਜ਼ ਦਾ ਪਿਆਜ਼ ਲੈ ਲਾਂਗੇ, ਨਾਲ ਲੈ ਲਵਾਂਗੇ ਅਦਰਕ ਦਾ ਟੁਕੜਾ। ਮੈਂ ਜਦੋਂ ਵੀ ਕੁਛ ਵੀ ਗੋਭੀ ਦਾ ਬਣਾਉਂਦੀ ਹਾਂ, ਉਹਨੂੰ ਗਰਮ ਪਾਣੀ ਦੀ ਜ਼ਰੂਰ ਧੋਂਦੀ ਹਾਂ, ਚਾਹੇ ਮੈਂ ਗੋਭੀ ਦੇ ਪਰਾਂਠੇ ਵੀ ਬਣਾਉਂਦੀ ਹਾਂ, ਕਿਉਂਕਿ ਬਹੁਤ ਜ਼ਰੂਰੀ ਹੈ ਧੋਣਾ। ਗੋਭੀ ਨੂੰ ਜ਼ਿਆਦਾਤਰ ਤੋਂ ਕੀੜਾ ਕੀੜਾ ਲੱਗਾ ਹੁੰਦਾ, ਗਰਮ ਪਾਣੀ ਧੋਣਾ ਕੀੜਾ ਸਾਫ਼ ਹੋ ਜਾਂਦਾ। ਹੁਣ ਪਿਆਜ਼ ਨੂੰ ਬਾਰੀਕ ਕੱਟ ਲਿਆ ਸੀ, ਅਦਰਕ ਨੂੰ ਹੀ ਬਾਰੀਕ ਕੱਟ ਲਿਆ। ਤੁਸੀਂ ਚਾਹੋ ਤਾਂ ਅਦਰਕ ਕੱਦੂਕਸ ਵੀ ਕਰ ਸਕਦੇ ਹੋ, ਮੈਂ ਪਰ ਬਾਰੀਕ ਕੱਟ ਲਿਆ ਸੀ। ਦੋ ਵੱਡੇ ਸਾਈਜ਼ ਟਮਾਟਰ ਲੈ ਕੇ ਉਹਨੂੰ ਬਾਰੀਕ ਜਿਹਾ ਕੱਟ ਲਿਆ ਸੀ, ਕਿਉਂਕਿ ਟਮਾਟਰ ਸੋਫਟ ਹੀ ਜਲਦੀ ਗਲ ਜਾਣਗੇ। ਦੋ ਤਿੰਨ ਛੋਟੇ ਸਾਈਜ਼ ਦੀ ਹਰੀ ਮਿਰਚਾਂ ਲੈ ਕੇ ਉਹਨੂੰ ਵਿੱਚੋਂ ਦੀ ਹੀ ਮੈਂ ਕੱਟ ਮਾਰ ਦਿੱਤਾ ਸੀਗਾ। ਹੁਣ ਕੜਾਹੀ 'ਚ ਪਾਵਾਂਗੇ ਥੋੜ੍ਹਾ ਜਿਹਾ ਆਇਲ। ਆਇਲ ਗਰਮ ਹੋਏਗਾ, ਵਿੱਚ ਪਾ ਦਾਂਗੇ ਚੁਟਕੀ ਜਿਹੀ ਹਿੰਗ ਦੀ, ਅੱਧਾ ਚਮਚ ਜੀਰਾ, ਅੱਧਾ ਚਮਚ ਅਜਵਾਇਣ ਦੀ ਪਾ ਕੇ ਇਹਨੂੰ ਅੱਧਾ ਕੁ ਸੈਕਿੰਡ ਲਈ ਭੁੰਨਾਂਗੇ। ਫਿਰ ਵਿੱਚ ਪਾ ਦਿਆਂਗੇ ਅਦਰਕ। ਅਦਰਕ ਜਦੋਂ ਕਲਰ ਚੇਂਜ ਹੋਏਗਾ, ਫਿਰ ਉਸ ਤੋਂ ਬਾਅਦ ਪਾ ਦਿਆਂਗੇ ਉਹ 'ਚ ਕੱਟੇ ਹੋਏ ਪਿਆਜ਼। ਪਿਆਜ਼ ਨੂੰ ਹੀ ਦੋ ਤਿੰਨ ਮਿੰਟ ਲਈ ਭੁੰਨਾਂਗੇ, ਜਦੋਂ ਤੱਕ ਇਹਦਾ ਕੱਚਾਪਨ ਨਿਕਲ ਜਾਏ ਔਰ ਪਿਆਜ਼ ਸਾਡੇ ਬਰਾਊਨ ਕਲਰ ਦੇ ਹੋ ਜਾਣ। ਪਿਆਜ਼ ਸਾਡੇ ਬਰਾਊਨ ਕਲਰ ਦੇ ਹੋ ਗਏ ਸੀ। ਹੁਣ ਇਹ 'ਚ ਪਾ ਦਿਆਂਗੇ ਕੁਝ ਬੇਸਿਕ ਮਸਾਲੇ, ਜਿਵੇਂ ਹਲਦੀ, ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਲਾਲ ਮਿਰਚ, ਇਹ 'ਚ ਹਰੀ ਮਿਰਚ ਵੀ ਪਾਵਾਂਗੇ, ਇੱਕ ਚਮਚ ਪੀਸੇ ਧਨੀਏ ਦਾ ਔਰ ਥੋੜ੍ਹੀ ਜਿਹੀ ਦੇਗੀ ਮਿਰਚ ਕਲਰ ਕਰਨ ਲਈ। ਇਹਨਾਂ ਨੂੰ ਵੀ ਆਪਸ 'ਚ ਮਿਕਸ ਕਰ ਮਿਕਸ ਕਰਾਂਗੇ ਚੰਗੇ ਤਰੀਕੇ ਨਾਲ, ਤਾਂ ਕਿ ਮਸਾਲਾ ਆਪਣਾ ਘਿਓ ਛੱਡ ਦੇ। ਮਸਾਲੇ ਨੇ ਆਪਣਾ ਘਿਓ ਛੱਡ ਦਿੱਤਾ ਸੀਗਾ। ਹੁਣ ਇਹ 'ਚ ਪਾ ਦਿਆਂਗੇ ਕੱਟੇ ਹੋਏ ਟਮਾਟਰ, ਨਾਲ ਹੀ ਪਾ ਦਿਆਂਗੇ ਕੱਟੀ ਹੋਈ ਹਰੀ ਮਿਰਚ। ਇਹਨਾਂ ਨੂੰ ਵੀ ਦੋ ਕੁ ਮਿੰਟ ਲਈ ਭੁੰਨਾਂਗੇ, ਜਦੋਂ ਤੱਕ ਜੇ ਟਮਾਟਰ ਬਿਲਕੁਲ ਮੈਸ਼ ਹੋ ਜਾਣਗੇ, ਸੋਫਟ ਹੋ ਜਾਣਗੇ। ਉਹਦੇ ਲਈ 'ਚ ਪਾ ਦਾਂਗੇ ਦੋ ਕੁ ਚਮਚ ਪਾਣੀ ਦੇ। ਪਾਣੀ ਪਾਉਣ ਨਾਲ ਟਮਾਟਰ ਜਲਦੀ ਹੀ ਸੋਫਟ ਹੋ ਜਾਂਦੇ ਆ।
ਟਮਾਟਰ ਵਧੀਆ ਤਰੀਕੇ ਨਾਲ ਮੈਸ਼ ਹੋ ਗਏ ਸੀ, ਬਿਲਕੁਲ ਘੁਲ ਗਏ ਸੀ। ਹੁਣ ਇਹ 'ਚ ਪਾ ਦਿਆਂਗੇ ਥੋੜ੍ਹੇ ਜਿਹੇ ਹਰੇ ਮਟਰ ਜੋ ਮੈਂ ਧੋ ਕੇ ਰੱਖੇ ਸੀ। ਉਹਨੂੰ ਪਾ ਕੇ ਮਸਾਲੇ 'ਚ ਫਿਰ ਅਸੀਂ ਕਵਰ ਕਰਕੇ ਰੱਖ ਦਾਂਗੇ। ਫੋਰਟੀ ਪਰਸੈਂਟ ਅਸੀਂ ਮਟਰਾਂ ਨੂੰ ਕੁੱਕ ਕਰਨਾ, ਸਿਕਸਟੀ ਪਰਸੈਂਟ ਅਸੀਂ ਗੋਭੀ ਪਾ ਕੇ ਕੁੱਕ ਕਰਾਂਗੇ। ਹੁਣ ਅਸੀਂ ਫੁਲਕਿਆਂ ਲਈ ਫਟਾਫਟ ਲਗਾ ਲੈਂਦੇ ਹਾਂ ਆਪਣਾ ਆਟਾ। ਆਟਾ ਵੀ ਲੱਗ ਕੇ ਤਿਆਰ ਸੀ। ਹੁਣ ਮਟਰ ਚੈੱਕ ਕਰ ਲੈਂਦੇ। ਤੁਸੀਂ ਦੇਖ ਸਕਦੇ ਮਟਰ ਸਾਡੇ ਫੋਰਟੀ ਪਰਸੈਂਟ ਗਲ ਚੁੱਕੇ ਸੀਗੇ। ਹੁਣ ਸਿਕਸਟੀ ਪਰਸੈਂਟ ਅਸੀਂ ਗੋਭੀ ਪਾ ਕੇ ਬਣਾਵਾਂਗੇ। ਹੁਣ ਪਾ ਦਿਆਂਗੇ 'ਚ ਆਪਣੀ ਗੋਭੀ। ਗੋਭੀ ਪਾ ਕੇ ਇਹਨੂੰ ਵਧੀਆ ਤਰੀਕੇ ਨਾਲ ਮਿਕਸ ਕਰਾਂਗੇ ਮਸਾਲੇ 'ਚ ਸਾਰੀ ਸਬਜ਼ੀ ਨੂੰ। ਹੁਣ ਉਹਨੂੰ ਕਵਰ ਕਰਕੇ ਚਾਰ ਪੰਜ ਮਿੰਟ ਲਈ ਰੱਖ ਦਾਂਗੇ, 'ਚ ਅਸੀਂ ਪਾਣੀ ਨਹੀਂ ਪਾਉਣਾ। ਹੁਣ ਅਸੀਂ ਨਾਲ ਹੀ ਰਾਇਤਾ ਵੀ ਪਾ ਲੈਂਦੇ। ਰਾਇਤੇ ਪਾਉਣ ਲਈ ਮੈਂ ਥੋੜ੍ਹਾ ਕੋਸਾ ਪਾਣੀ ਲਿਆ ਸੀ, ਉਹ 'ਚ ਪਕੌੜੀਆਂ ਨੂੰ ਡਿਪ ਕਰਕੇ ਰੱਖ ਦਿੱਤਾ ਸੀਗਾ। ਉਸ ਤੋਂ ਬਾਅਦ ਲੈ ਲਿਆ ਦਹੀਂ। ਦਹੀਂ ਨੂੰ ਵਧੀਆ ਤਰੀਕੇ ਨਾਲ ਹੀ ਫੈਂਟਾ ਮਾਰਾਂਗੇ, ਮੈਸ਼ ਕਰਾਂਗੇ। ਮੈਂ ਕੜਛੀ ਨਾਲ ਹੀ ਮੈਸ਼ ਕਰ ਰਹੀ ਹਾਂ, ਤੁਸੀਂ ਚਾਹੋ ਤਾਂ ਮਧਾਣੀ ਨਾਲ ਹੀ ਮੈਸ਼ ਕਰ ਕਰ ਸਕਦੇ ਹੋ। ਪਹਿਲੇ ਲੋਕੀ ਮਧਾਣੀ ਯੂਜ਼ ਕਰਦੇ, ਹੁਣ ਤੇ ਅੱਜ ਕੱਲ੍ਹ ਤਾਂ ਅਸੀਂ ਇੱਦਾਂ ਹੀ ਮੈਸ਼ ਕਰ ਲੈਂਦੇ ਹਾਂ। ਫਿਰ ਪਕੌੜੀ ਨੂੰ ਮੈਂ ਛਾਣ ਕੇ ਰੱਖਤਾ ਸੀ, ਥੋੜ੍ਹਾ ਦੁੱਧ ਪਾਇਆ ਦਹੀਂ 'ਚ, ਫਿਰ ਪਕੌੜੀਆਂ ਪਾ ਕੇ ਬਾਰੀਕ ਕੱਟਿਆ ਪਿਆਜ਼ ਵੀ ਪਾ ਤਾ। ਰਾਇਤਾ ਤਿਆਰ ਹੈ। ਇਹਦੀ ਚਾਹੋ ਤੇ ਟਮਾਟਰ ਵੀ ਬਾਰੀਕ ਕੱਟ ਕੇ ਪਾ ਸਕਦੇ ਹੋ। ਹੁਣ ਗੋਭੀ ਵੀ ਚੈੱਕ ਕਰ ਲੈ, ਸਾਡੀ ਗੋਭੀ ਵੀ ਤਿਆਰ ਹੈ। ਹੁਣ ਇਹ 'ਚ ਸਵਾਦ ਲਈ ਪਾ ਦਾਂਗੇ ਇੱਕ ਚਮਚ ਕਿਚਨ ਕਿੰਗ ਮਸਾਲੇ ਦਾ। ਉਹਨੂੰ ਪਾ ਕੇ ਵਧੀਆ ਤਰੀਕੇ ਨਾਲ ਮਿਕਸ ਕਰਾਂਗੇ। ਤੁਸੀਂ ਚਾਹੋ ਤੇ ਗਰਮ ਮਸਾਲਾ ਵੀ ਪਾ ਸਕਦੇ ਹੋ, ਮੈਂ ਸਿਰਫ ਇਸ 'ਚ ਕਿਚਨ ਕਿੰਗ ਹੀ ਪਾਵਾਂਗੀ, ਉਹਦਾ ਹੀ ਵਧੀਆ ਟੇਸਟ ਆਉਂਦਾ। ਹੁਣ ਸਲਾਦ ਵੀ ਕੱਟ ਲਵਾਂਗੇ ਆਪਣਾ। ਇੱਕ ਛੋਟੇ ਸਾਈਜ਼ ਦਾ ਪਿਆਜ਼ ਲਿਆ, ਇੱਕ ਗਾਜਰ, ਇੱਕ ਚੁਕੰਦਰ ਲੈ ਕੇ ਉਹਨੂੰ ਵੀ ਕੱਟ ਕੇ ਉੱਪਰ ਨਿੰਬੂ ਪਾ ਕੇ ਰੱਖਤਾ। ਨਮਕ ਪਾਵਾਂਗੇ ਖਾਣ ਵੇਲੇ। ਫੁਲਕੇ ਵੀ ਲਾ ਲੈਂਦੇ ਹਾਂ। ਮੇਰੀ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇ ਮੇਰੇ ਚੈਨਲ 'ਚ ਨਵੇਂ ਹੋ, ਪਲੀਜ਼ ਸਬਸਕ੍ਰਾਈਬ ਕਰ ਦੇਣਾ। ਟਾਈਮ ਦੁਪਹਿਰ ਦੇ ਦੋ ਵੱਜ ਚੁੱਕੇ ਸੀ, ਬੱਚੇ ਰੋਟੀ ਮੰਗ ਰਹੇ ਸੀ। ਚਲੋ ਹੁਣ ਫੁਲਕਾ ਵੀ ਆਪਣਾ ਤਿਆਰ ਕਰ ਲਿਆ ਤੇ ਹੁਣ ਬੱਚਿਆਂ ਨੂੰ ਸਰਵ ਕਰ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਡੀ ਲੰਚ ਦੀ ਥਾਲੀ simple ਤਿਆਰ ਹੈ। ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਸਬਜ਼ੀ ਬਹੁਤ ਟੇਸਟੀ ਬਣੀ, ਟਰਾਈ ਜ਼ਰੂਰ ਕਰਨਾ।